ਨਹੀਂ ਲੈਂਦੇ ਜਿਨ੍ਹਾਂ ਦਾ ਸੁਭਾਗ ਹੋਵੇ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਜਿਹੜਾ ਇਹਨੂੰ ਦਿਲ ਦੇ ਨਾਲ ਕਰਦਾ ਹੈ, ਇਹਨੂੰ ਗੁਰੂ ਮਹਾਰਾਜ ਇਹ ਸੇਵਾਵਾਂ ਬਖਸ਼ਦੇ ਆ। ਅੱਜ ਉਹ ਸਥਾਨ Gurdwara Bangla Sahib ਵਿਖੇ ਦੋ ਹਜ਼ਾਰ ਚੌਦਾਂ ਤੋਂ ਬਾਅਦ ਅੱਜ ਗਿਆਰਾਂ ਸਾਲਾਂ ਬਾਅਦ ਇਹ ਜਿਹੜੀ ਕਾਰ ਸੇਵਾ ਇੱਥੇ ਸ਼ੁਰੂ ਹੋਈ ਹੈ। ਸਰੋਵਰ ਸਾਹਿਬ ਇਹ ਉਹ ਮਹਾਨ ਔਰ ਪਵਿੱਤਰ ਸਰੋਵਰ ਸਥਾਨ ਹੈ ਜਿੱਥੇ ਸੰਗਤਾਂ ਆ ਕੇ ਆਪਣੀ ਸ਼ਰਧਾ ਦੇ ਨਾਲ ਜਿੱਥੇ ਇਸ਼ਨਾਨ ਕਰਦੀਆਂ, ਉਹਨਾਂ ਦੇ ਦਿਲਾਂ ਦੇ ਵਿੱਚ ਜਿਹੜੀ ਭਾਵਨਾਵਾਂ ਕਿ ਇੱਥੇ ਰਹਿ ਕੇ ਸਾਡੇ ਰੋਗ ਕੱਟੇ ਜਾਂਦੇ ਆ, ਕਿਉਂਕਿ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਉਸ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਦਿੱਲੀ ਦੇ ਵਿੱਚ ਮਹਾਮਾਰੀ ਫੈਲੀ ਹੋਈ ਸੀ, ਉਹ ਆਪਣੇ ਪਿੰਡੇ ਤੇ ਲੈਂਦੇ ਹੋਏ ਲੋਕਾਂ ਦੇ ਰੋਗ ਕੱਟੇ ਸੀ। ਇਸ ਸਥਾਨ ਦੀ ਮਹਾ ਇਸ ਮਹਾਨਤਾ ਹੀ ਹੈ ਕਿ ਰੋਗੀ ਕਾ ਪ੍ਰਭ ਖੰਡੋ ਰੋਗ। ਇਹ ਸਥਾਨ ਦੇ ਉੱਤੇ ਜਦ ਲੋਕ ਆ ਕੇ ਇਸ਼ਨਾਨ ਕਰਦੇ ਨੇ ਔਰ ਅੱਜ ਜਿਸ ਸਰੋਵਰ ਤੇ ਇਸ਼ਨਾਨ ਕਰਦੇ ਨੇ, ਉਹਦੀ ਅੱਜ ਮਹਾਨ ਕਾਰ ਸੇਵਾ ਕੀਤੀ ਜਾ ਰਹੀ ਹੈ ਔਰ ਲੋਕਾਂ ਦੀ ਅੰਛਾ ਹੈ। ਲੋਕ ਹਮੇਸ਼ਾ ਇੱਥੇ ਆ ਕੇ ਇੱਕੋ ਗੱਲ ਕਰਦੇ ਆ ਕਿ ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਇਸ ਸੇਵਾ ਦੇ ਵਿੱਚ ਵੀ ਦੁੱਖ ਕਟਾਉਂਦੇ ਆ, ਇਹ ਅਰਦਾਸ ਦੇ ਵਿੱਚ ਵੀ ਦੁੱਖ ਕਟਾਉਂਦੇ ਆ ਔਰ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰਦੇ ਆ। ਸੋ ਆਈ ਹੋਈਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ ਹੋਇਆ ਉਹਨਾਂ ਨੂੰ ਵਧਾਈ ਦਿੰਦਾ ਕਿ ਗੁਰੂ ਦੀ ਸੇਵਾ, ਮਹਾਨ ਸੇਵਾ ਜਿਹੜੀ ਤੁਹਾਡੀ ਝੋਲੀ ਪਈ ਹੈ, ਇਹਨੂੰ ਗੁਰੂ ਸਾਹਿਬ ਆਪ ਤੁਹਾਡੇ ਤੇ ਖੁਸ਼ੀਆਂ ਪ੍ਰਾਪਤ ਕਰਨ।
दस साल बाद सरोवर की सेवा की जा रही है।
ਦੇਖੋ, ਇਹ ਮੈਂ ਦੱਸਿਆ ਕਿ ਇਹ ਦੋ ਹਜ਼ਾਰ ਚੌਦਾਂ ਵਿੱਚ ਹੋਈ ਸੀ ਔਰ ਇਹ ਜਿਹੜੀ ਸੇਵਾ ਵਾ ਇਹ ਰੋਜ਼-ਰੋਜ਼ ਨਹੀਂ ਹੁੰਦੀ ਹੈ, ਇਹ ਸੁਭਾਗਾਂ ਵਾਲਿਆਂ ਨੂੰ ਮਿਲਦੀ ਹੈ। ਔਰ ਅੱਜ ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਚਾਅ ਦੇ ਨਾਲ ਇੱਥੇ ਲੋਕ ਪਹੁੰਚੇ ਹੈ, ਵਾਕਈ ਇਹਨਾਂ ਨੂੰ ਗੁਰੂ ਸਾਹਿਬ ਤਰੁੱਠੇ ਨੇ ਇਹਨਾਂ ਦੇ ਉੱਤੇ ਔਰ ਇਹ ਸੇਵਾ ਬਖਸ਼ੀ ਹੈ। ਇਹ ਸੇਵਾਵਾਂ ਸਰੋਵਰ ਸਾਹਿਬ ਦੀਆਂ ਦਸ ਗਿਆਰਾਂ ਸਾਲਾਂ ਬਾਅਦ ਹੀ ਹੁੰਦੀ ਹੈ। ਸੋ ਅਸੀਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਮੁੱਚੀ ਟੀਮ, ਸਾਰੇ ਮੈਂਬਰ ਸਾਹਿਬਾਨ, ਸਾਡੇ ਧਰਮ ਪ੍ਰਚਾਰ ਕਮੇਟੀ ਸਾਰੇ ਇੱਥੇ ਪਹੁੰਚੇ ਹੈ ਔਰ ਸੰਗਤਾਂ ਦੇ ਨਾਲ ਮਿਲ ਕੇ ਇਹ ਸੇਵਾ ਕਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੱਡੇ ਭਾਗਾਂ ਵਾਲੇ ਹਾਂ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੀ ਸਾਰੀ ਟੀਮ, ਸਾਰੇ ਸੇਵਾਦਾਰ, ਅੱਜ ਜਿਹੜੀ ਹੈ ਕਾਰ ਸੇਵਾ ਚਾਲੂ ਹੋਈ ਹੈ ਸਰੋਵਰ ਸਾਹਿਬ ਦੀ। ਲਗਭਗ ਦਸ ਸਾਲ ਪਹਿਲੇ ਇਹ ਸੇਵਾ ਹੋਈ ਸੀ। ਅੱਜ ਧੰਨ ਧੰਨ ਅੱਠਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਇਸ ਪਾਵਨ ਪਵਿੱਤਰ ਇਤਿਹਾਸਿਕ ਸਥਾਨ ਤੇ ਸਰੋਵਰ ਦੀ ਸੇਵਾ ਆਰੰਭ ਹੋਈ ਹੈ। ਮੈਂ ਆਪ ਜੀ ਦੇ ਚੈਨਲ ਰਾਹੀਂ ਸਮੂਹ ਨਾਨਕ ਲੇਵਾ ਸਾਧ ਸੰਗਤ ਨੂੰ ਬੇਨਤੀ ਕਰਦਾ ਕਿ ਇਸ ਸੇਵਾ ਦੇ ਵਿੱਚ ਹਿੱਸਾ ਜ਼ਰੂਰ ਪਾਉਣ, ਚਾਹੇ ਇੱਕ ਤਸਲੇ ਦੀ ਸੇਵਾ 'ਚ ਹਿੱਸਾ ਪਾਉਣ, ਕਿਉਂਕਿ ਸਾਡੇ ਸਾਰੇ ਕਰਮਾਂ ਦਾ ਜਿਹੜਾ ਫਲ ਹੈ ਉਹ ਸਾਨੂੰ ਜ਼ਰੂਰ ਪ੍ਰਾਪਤ ਹੁੰਦਾ ਹੈ ਅਗਰ ਅਸੀਂ, ਕਿਉਂਕਿ ਨਾ ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਤੇ ਗੁਰੂ ਕੀ ਸੇਵਾ ਸਾਨੂੰ ਕਰਨੀ ਚਾਹੀਦੀ ਹੈ। ਇਹ ਉਹ ਸਥਾਨ ਹੈ ਜਿੱਥੋਂ ਗੁਰੂ ਮਹਾਰਾਜ ਨੇ ਇਸ ਦਿੱਲੀ ਦਾ ਉਧਾਰ ਕੀਤਾ ਸੀ ਜਦ ਚੇਚਰ ਦੀ ਬਿਮਾਰੀ ਫੈਲ ਗਈ ਸੀ। ਤੇ ਅਸੀਂ ਇੱਥੇ ਆਈਏ, ਨਤਮਸਤਕ ਹੋਈਏ, ਇਸ ਸੇਵਾ 'ਚ ਆਪਣਾ ਹਿੱਸਾ ਪਾਈਏ। ਆਪਣੇ ਬੱਚਿਆਂ ਨੂੰ, ਆਉਣ ਵਾਲੀ ਪਨੀਰੀ ਨੂੰ ਪਤਾ ਚੱਲਦਾ ਹੈ ਇਸ ਸੇਵਾ ਤੋਂ ਕਿ ਅਸੀਂ ਅੱਗੇ ਜਿਹੜੀ ਸੇਵਾ ਜਿਹੜੀ ਚੱਲ ਰਹੀ ਹੈ ਉਹ ਕਿੱਦਾਂ ਹੁੰਦੀ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪ ਜੀ ਦੇ ਚੈਨਲ ਦਾ, ਉੱਥੇ ਹੀ ਬਾਬਾ ਬਚਨ ਸਿੰਘ ਜੀ ਕਾਰ ਸੇਵਾ ਵਾਲਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਦੇ ਸਹਿਯੋਗ ਦੇ ਨਾਲ ਇਹ ਸਾਰੀ ਸੇਵਾ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਕੁਲਵਿੰਦਰ ਸਿੰਘ, ਚੇਅਰਮੈਨ ਗੁਰਦੁਆਰਾ ਰਕਾਬਗੰਜ ਸਾਹਿਬ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਾਰ ਸੇਵਾ ਜਥੇਬੰਦੀ ਬਾਬਾ ਬਚਨ ਸਿੰਘ ਜੀਆਂ ਦੀ, ਉਹਨਾਂ ਦੀ ਸਾਰੀ ਜਥੇਬੰਦੀ ਵੱਲੋਂ ਔਰ ਦੇਸ਼ਾਂ ਵਿਦੇਸ਼ਾਂ ਤੋਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਅੱਜ Gurdwara Bangla Sahib ਵਿਖੇ ਪਵਿੱਤਰ ਸਰੋਵਰ ਦੀ ਜੋ ਸੇਵਾ ਆਰੰਭੀ ਗਈ ਹੈ, ਉਸ ਦੇ ਵਿੱਚ ਸੇਵਾ ਕਰਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਰਹੀਆਂ ਹਨ। ਮੈਂ ਸਮਝਦਾ ਹਾਂ ਕਿ ਇਹ ਸੇਵਾ ਬੜੇ ਭਾਗਾਂ ਦੇ ਨਾਲ ਮਿਲਦੀ ਹੈ ਔਰ ਅੱਜ ਜਿੱਥੇ ਜਿੱਥੇ ਵੀ ਸੰਗਤ ਨੂੰ ਇਹ ਆਵਾਜ਼ ਸੁਣੀ ਹੈ ਕਿ ਅੱਜ ਕਾਰ ਸੇਵਾ ਆਰੰਭ ਹੋਣੀ ਹੈ, ਉਹ ਮੈਂ ਸਮਝਦਾ ਹਰ ਇੱਕ ਮਾਈ ਭਾਈ ਇੱਥੇ ਪਹੁੰਚਿਆ ਹੈ ਔਰ ਸਾਰੇ ਸੇਵਾ ਦੇ ਵਿੱਚ ਇੱਥੇ ਭਾਗ ਲੈ ਕੇ ਆਪਣਾ ਲਾਹਾ ਲੈ ਰਹੇ ਆ। ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਕਿ ਜਿਨ੍ਹਾਂ ਨੇ ਇਹ ਸੇਵਾ ਬਖਸ਼ੀ ਔਰ ਦਾਸਾਂ ਦੇ ਕੋਲੋਂ ਇਹ ਸੇਵਾ ਲਈ ਹੈ। ਗੁਰੂ ਸਾਹਿਬ ਦਾ ਕੋਟਾਨ ਕੋਟ ਸ਼ੁਕਰਾਨਾ। ਹਾਂ, ਲੰਬੇ ਸਮੇਂ ਦੇ ਬਾਅਦ ਇਹ ਸੇਵਾ ਹੋਈ ਹੈ, ਪਰ ਮੈਂ ਸਮਝਦਾ ਕਿ ਇਹ ਸੇਵਾ ਜਿਹੜੀ ਆ ਬੜਾ ਉਤਸ਼ਾਹ, ਸ਼ਰਧਾ ਭਾਵਨਾ ਦੇ ਨਾਲ ਸੰਗਤਾਂ ਵੱਲੋਂ ਕੀਤੀ ਜਾਂਦੀ ਹੈ। ਸੋ ਅੱਜ ਇਹ ਸੇਵਾ ਆਰੰਭ ਹੋ ਚੁੱਕੀ ਹੈ।